ਸਤਿਗਾਂ ਜੀ ਸਾਰਿਆਂ ਨੂੰ ਅੱਜ ਮੈਂ ਕੰਜੀ ਜੀ ਇਹ ਖਬਰ ਪੜ੍ਹਿਆ ਸੀ ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਕਸਪਰਸਨ ਨੇ ਜਿਹੜੇ ਹੁਣੇ ਮੈਂਬਰ ਪਾਰਲਮੈਂਟ ਬਣੇ ਨੇ ਬੰਦਰ ਕਾਂ ਨੇ ਉਹਨਾਂ ਨੇ ਆਪ ਦੀ ਪਾਰਟੀ ਦਾ ਹਾਰ ਦਾ ਕਾਰਨ ਜਿਹੜਾ ਭਗਵੰਤ ਮਾਨ ਉਹਨਾਂ ਦਾ ਮੁੱਖ ਮੰਤਰੀ ਕਹਿੰਦਾ ਸੀ ਕਿ 13 ਜ਼ੀਰੋ ਸਪੋਰ ਹੋਊ ਉਹਦਾ 13 0 ਦੀ ਜਗ੍ਹਾ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ। ਔਰ ਤਿੰਨ ਸੀਟਾਂ 'ਚ ਵੀ ਕੋਈ ਲੀਡ ਇਹਨਾਂ ਦੀ ਐਕਟੀਵ ਬੱਡੀ ਨਹੀਂ। ਉਹ ਅੱਜ ਕਹਿ ਰਿਹਾ ਕੋ ਲੀਡਿੰਗ ਇੰਗਲਿਸ਼ ਨਿਊਜ਼ਪੇਪਰ 'ਤੇ ਕਿ ਸਾਦੀ ਹਾਰ ਦਾ ਕਾਰਨ ਅਫਸਰशाही ਵੱਡੀ। ਸਾਥ ਸੰਗਤ ਜੀ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਕੀ ਮਤਲਬ ਕਿ ਵੋਟਾਂ ਇਹ ਕੰਮ ਦੇ ਆਧਾਰ 'ਤੇ ਨਹੀਂ ਮੰਗਦੇ ਸੀ। ਇਹਨਾਂ ਨੂੰ ਪਤਾ ਕੰਮ ਕਿੱਚਾ ਕੋਈ ਨਹੀਂ। ਕਾਰਗੁਜ਼ਾਰੀ ਜ਼ੀਰੋ ਹਰ ਵਰਗ ਚਾਹੇ ਮੁਲਾਜ਼ਮ ਨੌਜਵਾਨ ਦੁਕਾਨਦਾਰ ਵਪਾਰੀ ਹੈ ਹਰ ਵਰਗ ਦੁਖੀ ਕਿਸਾਨ ਹੈ ਹਰ ਵਰਗ ਦੁਖੀ ਕਹਿੰਦੇ ਜੇ ਕੰਮ ਕੀਤੇ ਹੁੰਦੇ ਤੇ ਲੋਕਾਂ ਨੇ ਵੋਟਾਂ ਪਾਉਂਦੀਆਂ ਸੀ ਮਗਰ ਸਰਕਾਰ ਆਪਣੀ ਕਾਰਗੁਜ਼ਾਰੀ ਤੇ ਵੋਟ ਨਹੀਂ ਮੰਗ ਰਹੀ ਕਹਿੰਦਾ ਜੀ ਸਾਨੂੰ ਬਿਰੋਕਰੇਸੀ ਨੇ ਅਫਸਰਾਂ ਨੇ ਮਾਰਵਾ ਤੇ ਫਿਰ ਇਹ ਤਾਂ ਸਿੱਧਾ ਹੀ ਮੰਗਣਾ ਹੋ ਗਿਆ ਕੰਗਸਾਹਬ ਕਿ ਤੁਸੀਂ ਅਫਸਰਸ਼ਾਈ ਦੀ ਮਦਦ ਪਾਹਲ ਦੇ ਸੀ ਫਿਰ ਚੋਲ ਕਮਿਸ਼ਨ ਨੂੰ ਮੈਂ ਕਹਿੰਦਾ ਨੋਟਿਸ ਲੋ ਆ ਬਾਈਲੈਕਸ਼ਨ ਆਈ ਹੈ ਕਿ ਅਫਸਰਸ਼ਾਈ ਨੇ ਫਿਰ ਪ੍ਰੈਸ਼ਰ ਕ੍ਰੀਏਟ ਕਰਨ ਦੀ ਕੋਸ਼ਿਸ਼ ਨਹੀਂ ਕਰਲੀ ਕਿ ਇਹ ਨਾ ਜੇ ਹਰ ਤਰੀਕੇ ਦਾ ਹਤਕੰਡਾ ਬਣਾਉਣਾ ਹੈ ਅਫਸਰਾਂ ਤੋਂ ਪ੍ਰੈਸ਼ਰ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਸੀ ਕਹਿੰਦੇ ਹਾਰ ਦਾ ਕਾਰਨ ਅਫਸਰ ਬਣੇ ਤੇ ਕੀ ਹੁਣ ਜਿੱਤ ਦਾ ਕਾਰਨ ਭਗਵੰਤ ਮਾਨ ਲਈ ਉਦੀ ਪਾਲਿਸੀ ਨਹੀਂ ਮਗਰ ਅਫਸਰ ਬਣਨਾ 140 ਜਿੱਤ ਦਾ ਕਾਰਨ ਮਾਈ ਇਲੈਕਸ਼ਨ ਚ ਜੇ ਜਿੱਤ ਹੁੰਦੀ ਹੈ ਮਗਰ ਅੱਜ ਇਲੈਕਸ਼ਨ ਕਮਿਸ਼ਨ ਕੋ ਟਿਸ਼ੂ ਇੱਕ ਸੀਰੀਅਸ ਨੋਟਿਸ ਕਿ ਅਫਸਰशाही ਸਰਕਾਰ ਉਹਨਾਂ ਦੇ ਦਖਲ ਦੇ ਨਾਲ ਲੋਕਾਂ ਤੇ ਪ੍ਰੈਸ਼ਰ ਬਣਾ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਔਰ ਕਮਾਲ ਦੀ ਗੱਲ ਹੈ 2.5 ਸਾਲ ਦੀ ਥੋੜੀ ਸਰਕਾਰ ਆਪ ਸਮਝੇ ਤੁਹਾਡੇ ਅੱਖੇ ਨਹੀਂ ਲੱਗਦੇ ਤੇ ਕਿਤੇ ਨਾ ਕਿਤੇ ਅਫਸਰ ਸਿਆਣੇ ਨੇ ਕਿ ਤੁਹਾਡੇ ਵਰਗੇ ਨਖਬੇ ਬੰਦਿਆਂ ਦੇ ਆਖੇ ਲਾ ਕੇ ਪੰਜਾਬ ਦਾ ਬੇਡਾ ਕਰਾਉਣਾ ਔਰ ਅੱਜ ਗਾਇਕ ਤੁਸੀਂ ਇਹ ਕਹਿ ਰਹੇ ਹੋ ਕਿ ਲੋਕ ਪਲਟੂ ਰਾਮ ਨੂੰ ਉਲਟੂ ਪਲਟੂ ਰਾਮ ਨੂੰ ਛੱਡ ਕੇ ਕਿਸੇ ਹੋਰ ਕੈਂਡੀਡੇਟ ਨੂੰ ਚੁਣਣ ਤੇ ਪਲਟੂ ਰਾਮ ਤਾਂ ਤੁਸੀਂ ਚਾਰੇ ਬੇਠੇ ਸੀ ਵਿੱਚ ਤੀਨੂ ਸਾਹਿਬ ਸਤਕਾਰਯੋਗ ਨੇ ਪਹਿਲਾਂ ਬਸਪਾ 'ਚ ਸੀ ਫਿਰ ਅਕਾਲੀ ਦਲ 'ਚ ਆਏ ਤੇ ਫਿਰ ਉਹ ਆਮ ਆਦਮੀ ਪਾਰਟੀ 'ਚ ਮਲਵਿੰਦਰ ਕੰਗ ਪਹਿਲਾਂ ਯੂਥ ਦੀ ਪੋਲਿਟਿਕਸ ਕਿਸੇ ਪਾਰਟੀ ਚੋਂ ਕੀਤੀ ਫੇਰੇ ਭਾਜਪਾ ਦੇ ਗਏ ਸ਼ਰਮਾ ਜੀ ਦੇ ਅਸ਼wini ਸ਼ਰਮਾ ਦੀ ਜੇ ਨਿਕਟਵਰਤੀ ਸਾਥੀ ਜਨ ਭਾਜਪਾ ਤੋਂ ਅਜੇ ਆਮ ਆਦਮੀ ਪਾਰਟੀ ਤੇ ਆ ਸਾਡੇ ਧਾਲੀਵਾਲ ਸਾਹਿਬ ਪਹਿਲਾਂ ਕਾਂਗਰਸ ਚ ਸੀ ਤੇ ਹੁਣ ਮੈਨੂੰ ਲੱਗਦਾ ਥੋੜਾ ਜਿਹਾ ਸ਼ਾਇਦ ਪੀਪੀਪੀ ਚ ਵੀ ਗਏ ਤੇ ਹੁਣ ਇਹ ਆਮ ਆਦਮੀ ਪਾਰਟੀ ਤੇ ਤੇ ਚੌਥੇ ਭੜਾ ਜੀ ਪਹਿਲਾਂ ਭਾਜਪਾ ਚ ਸੀ ਕਿ ਅੱਜ ਆਮ ਆਦਮੀ ਪਾਰਟੀ ਆ ਗਏ ਤੁਸੀਂ ਬਲਤੂ ਰਾਹ ਦੀ ਗੱਲ ਕਰੂ ਸਭ ਤੋਂ ਵੱਡੇ ਬਲਤੂ ਰਾਹ ਦਾ ਤੁਹਾਡੀ ਫੋਟੋ ਲਾਉਣੀ ਚਾਹੀਦੀ ਸਰ ਜੀ ਇੱਨਾ ਬਲਤੂ ਰਾਹ ਮਾਤਬਤ ਇਸ ਲਈ ਗੱਲ ਕਰਨ ਤੋਂ ਪਹਿਲਾਂ ਅੱਜ ਸਾਹਿਬ ਐਮਪੀ ਬਣ ਗਏ ਉਹ ਤੁਹਾਨੂੰ ਬਧਾਈ ਹੋਵੇ ਮੈਂ ਕਿਤੇ ਨਾ ਕਿ ਜੇ ਸੋਚ ਸਮਝ ਕੇ ਗੱਲ ਕਰੋ ਸਾਰੇ ਮਾਈਨਿੰਗ ਡਿਪਾਰਟਮੈਂਟ ਉੱਥੇ ਤੁਹਾਡੀ ਪਾਦ ਦਿੱਤੀ ਸੀ ਜਿਨ੍ਹਾਂ ਦੇ ਪਰਚੇ ਦਰ ਸੀ ਸਾਰੇ ਤੁਹਾਡੀ ਪਾਦ ਦਿੱਤੀ ਸੀ ਔਰ ਫੇਰ ਤੁਸੀਂ ਗੱਲ ਕਰੋ ਅੱਜ ਮਾਈਨਿੰਗ ਤੁਸੀਂ ਗੱਲ ਕਰੋ ਪੰਟੂ ਰਾਮਾ ਜੀ ਤੁਸੀਂ ਗੱਲ ਕਰੋ ਕਿ ਤੁਹਾਨੂੰ ਅਫਸਰ ਮਦਦ ਨਹੀਂ ਕਰਦੇ ਜਾਂ ਅਫਸਰ ਚਾਹੀ ਲੈ ਤੁਹਾਨੂੰ ਇਲੈਕਸ਼ਨ ਜਿਤਾਉਣੇ ਮਤਲਬ ਤੁਹਾਡੀ ਕਾਰਜਕਾਰੀ ਨਹੀਂ ਵਿਸਲੀ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੂੰਗਾ ਕਿ ਜਿੰਨੇ ਅਫਸਰ ਜਲੰਧਰ ਬਾਈ ਇਲੈਕਸ਼ਨ ਤੇ ਲੱਗੇ ਉਹਨਾਂ ਨੂੰ ਇਮੀਡੀਏਟਲੀ ਇਹ ਬਦਲੀ ਕੀਤੀ ਜਾਵੇ ਇਲੈਕਸ਼ਨ ਕਮਿਸ਼ਨ ਆਪ ਦੀ ਮਰਜ਼ੀ ਨਾਲ ਅ ਅਫਸਰ 라ਉਂਡ ਸੋ ਥੈਟ ਪ੍ਰੀ ਐਂਡ ਫੇਅਰ ਇਲੈਕਸ਼ਨ ਹੋਤੇ ਹੋ ਸਕੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਕੰਨ ਸਾਹਿਬ ਵਾਹਿਗੁਰੂ